ਹਾਂਜੀ ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬੇਗਮ ਸਾਹਿਬਾ ਦੀ ਭਰਪੂਰ ਡਿਮਾਂਡ ਤੇ ਪੇਸ਼ ਹੈ ਪਾਕਿਸਤਾਨ ਦੀ ਬਹੁਤ ਹੀ ਇੱਕ ਮਸ਼ਹੂਰ ਰੈਸਪੀ ਮਟਨ ਕੀਮਾ ਕੜਾਹੀ। ਸੋਹਣਿਓ, ਡਿਸ਼ ਬਹੁਤ ਹੀ ਲਾਜਵਾਬ ਰਹਿਣ ਵਾਲੀ ਹੈ। ਐਂਡ ਤੱਕ ਵੀਡੀਓ ਜ਼ਰੂਰ ਦੇਖਣਾ। ਅੱਧਾ ਕਿਲੋ ਲਓ ਤੁਸੀਂ ਮਟਨ ਦਾ ਕੀਮਾ ਤੇ ਇਹਨੂੰ ਕਰੋ ਮੈਰੀਨੇਟ, ਦਹੀਂ ਪਾਓ, ਦੋ ਤੋਂ ਤਿੰਨ ਛੋਟੇ ਚੌਪ ਕਰਕੇ ਅਨੀਅਨ ਤੇ ਬੇਸਿਕ ਮਸਾਲੇ, ਲੂਣ, ਮਿਰਚ ਮਸਾਲਾ, ਹਲਦੀ ਤੇ ਧਨੀਆ ਪਾਊਡਰ, that's it. ਨਾਲ ਹੀ ਪਾਓ ਅਦਰਕ, ਲਸਣ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ। ਮੈਰੀਨੇਟ ਕਰਕੇ ਇਹਨੂੰ ਤੁਸੀਂ ਅੱਧੇ ਘੰਟੇ ਸੇ ਰੱਖ ਦਿਓ। ਕੜਾਹੀ ਦੇ ਵਿੱਚ ਸੋਹਣੇ ਲਓ ਤੁਸੀਂ 60 ml ਸਰੋਂ ਦਾ ਤੇਲ। ਤੇਲ ਗਰਮ ਹੋਣ ਤੋਂ ਬਾਅਦ ਤੁਸੀਂ ਪਾ ਲਓ ਵਿੱਚ ਜੀਰਾ। ਨਾਲ ਜਿਹੜਾ ਮਟਨ ਆਪਾਂ ਮੈਰੀਨੇਟ ਕੀਤਾ ਸੋਹਣਿਓ, ਤੁਸੀਂ ਵਿੱਚ ਉਹ ਐਡ ਕਰ ਦਿਓ। ਮਟਨ ਦੇ ਨਾਲ ਆਪਾਂ ਥੋੜ੍ਹੀ ਜਿਹੀ ਮਟਨ ਦੀ ਫੈਟ ਵੀ ਲਈ ਹੈ, ਜੋ ਕਿ ਬਹੁਤ ਹੀ ਵਧੀਆ ਇੱਕ ਟੇਸਟ ਦਿੰਦੀ ਹੈ, ਅੱਛਾ ਜ਼ਾਇਕਾ ਦਿੰਦੀ ਹੈ। ਤੇ ਨਾਲ ਤੁਸੀਂ ਵਿੱਚ ਟਮਾਟਰ ਵਿੱਚੋਂ ਅੱਧੇ ਕੱਟ ਕੇ ਇਸ ਤਰ੍ਹਾਂ ਐਡ ਕਰ ਦਿਓ ਤੇ 20 ਤੋਂ 25 ਮਿੰਟ ਬਿਲਕੁਲ ਸਿਮ ਆਂਚ ਤੇ ਇਹਨੂੰ ਤੁਸੀਂ ਪਕਾਉਣਾ ਹੈਗਾ। ਇਸ ਤਰ੍ਹਾਂ ਬਾਅਦ 'ਚ ਤੁਹਾਡੇ ਟਮਾਟਰ ਜਦੋਂ ਸੌਫਟ ਹੋ ਜਾਣ ਤਾਂ ਛਿਲਕੇ ਲਓ ਉਤਾਰ ਤੇ ਚੰਗੀ ਤਰ੍ਹਾਂ ਇੱਕ ਚਮਚੇ ਦੀ ਮਦਦ ਨਾਲ ਟਮਾਟਰਾਂ ਨੂੰ ਕਰ ਦਿਓ ਵਿੱਚ ਵਿੱਚ ਤੁਸੀਂ ਚੰਗੀ ਤਰ੍ਹਾਂ ਮੈਸ਼। ਬਹੁਤ ਹੀ ਲਾਜਵਾਬ ਇੱਕ ਡਿਸ਼ ਬਣ ਜਾ ਰਹੀ ਹੈ। 2 ਚਮਚੇ ਦੇਸੀ ਘਿਓ ਦੇ, ਬਹੁਤ ਅੱਛਾ ਜ਼ਾਇਕਾ ਆਏਗਾ। ਲੱਛਾ ਅਦਰਕ ਤੇ ਬਾਬਾ ਜੀ ਕੱਟ ਕੇ ਪਾਉਣੀ ਲਾਲ ਮਿਰਚ, ਜਿਹੜੀ ਕਿ ਡਿਸ਼ ਨੂੰ ਚਾਰ ਚੰਨ ਲਾ ਦੇਗੀ। ਤੁਹਾਡੀ ਇਹ ਰੈਸਪੀ ਤਕਰੀਬਨ ਤਕਰੀਬਨ ਬਣ ਕੇ ਬਿਲਕੁਲ ਰੈਡੀ ਹੋ ਚੁੱਕੀ ਹੈ। 2-4 ਮਿੰਟ ਆਪਾਂ ਹੋਰ ਭੁੰਨਣਾ। ਕਸੂਰੀ ਮੇਥੀ ਪਾਉਣੀ ਰੋਸਟ ਕਰਕੇ, ਡਰਾਈ ਰੋਸਟ ਕਰਕੇ ਉਸ ਤਰ੍ਹਾਂ ਉੱਪਰ। ਬਾਬਾ ਜੀ, ਮਟਨ ਦਾ ਕੀਮਾ ਤੁਹਾਡਾ ਬਿਲਕੁਲ ਰੈਡੀ ਹੋ ਚੁੱਕਾ ਹੈ। ਹੁਣ ਇਹਨੂੰ ਆਪਾਂ ਸਰਵ ਕਰਾਂਗੇ ਨਿੰਬੂ ਦੇ ਨਾਲ। ਉੱਤੇ ਪਾਵਾਂਗੇ ਹਰਾ ਹਰਾ ਧਨੀਆ, ਨਾਲ ਹੀ ਪਾਉਣਾ ਆਪਾਂ ਨਿੰਬੂ, ਨਾਲ ਹਲਕਾ ਪਿਆਜ਼ਾਂ ਦਾ ਵੀ ਪਾ ਦੇਣਾ ਤੇ ਲੱਛੇ ਪਰੌਂਠੇ ਦੇ ਨਾਲ ਸਰਵ ਕਰਨਾ। ਇਸ ਤਰ੍ਹਾਂ ਤੁਸੀਂ ਪਰੌਂਠੇ ਦੀ ਤਹਿ ਖੋਲ੍ਹਣੀ ਹੈ, ਇੱਕ ਭਰਵੀਂ ਜਿਹੀ ਬੁਰਕੀ ਕੀਮੇ ਦੀ ਬਣਾ ਕੇ ਖਾਣੀ ਹੈਗੀ ਹੈ। ਮਿੱਤਰ ਪਿਆਰਿਓ, ਖਾਓ, ਪੀਓ ਤੇ ਨਜ਼ਾਰੇ ਲਓ ਤੇ ਭਰਾ ਦੇ ਪੇਜ ਨੂੰ ਜ਼ਰੂਰ ਲਾਈਕ ਕਰੋ। ਬਹੁਤ ਹੀ ਮਿਹਨਤ ਨਾਲ ਬਣਦੀ ਹੈ ਵੀਡੀਓ। ਧੰਨਵਾਦ।